ਅੱਜ ਗੁਰੂ ਨਗਰੀ Amritsar ਵਿਖੇ Great Sardar ਫਿਲਮ ਦੀ Star Cast ਟੀਮ ਆਪਣੀ ਫਿਲਮ ਦੇ ਪ੍ਰਚਾਰ ਲਈ ਪੁੱਜੀ। ਇੱਕ ਸਥਾਨਕ ਹੋਟਲ ਵਿੱਚ ਪ੍ਰੈਸ ਕਾਨਫਰੰਸ ਰਾਹੀਂ ਫਿਲਮ ਦੇ ਕਲਾਕਾਰਾਂ ਨੇ ਆਪਣੇ ਆਪਣੇ ਵਿਚਾਰ ਪੱਤਰਕਾਰਾਂ ਨਾਲ ਸਾਂਝੇ ਕੀਤੇ। ਇਸ ਮੌਕੇ ਤੇ ਮਸ਼ਹੂਰ ਪੰਜਾਬੀ ਕਲਾਕਾਰ ਯੋਗਰਾਜ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਹਰ ਪਗੜੀ ਬੰਨਣ ਵਾਲਾ ਸਰਦਾਰ ਨਹੀਂ ਹੁੰਦਾ। ਸਰਦਾਰ ਉਹ ਹੈ ਜੋ ਦੂਜਿਆਂ ਦੀ ਇੱਜ਼ਤ ਕਰੇ, ਗਰੀਬ ਦੀ ਰੱਖਿਆ ਕਰੇ ਅਤੇ ਜ਼ੁਲਮ ਦੇ ਖਿਲਾਫ ਡਟ ਕੇ ਖਲੋਵੇ। ਅਸੀਂ ਇਸ ਆਪਣੀ ਫਿਲਮ ਵਿੱਚ ਲੋਕਾਂ ਨੂੰ ਇਹੀ ਸਮਝਾਉਣ ਦਾ ਯਤਨ ਕੀਤਾ ਹੈ। ਫਿਲਮ ਦੀ ਮੁੱਖ ਅਦਾਕਾਰ ਰੋਸ਼ਨੀ ਨੇ ਕਿਹਾ ਕਿ ਇਹ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਹਿੰਦੀ ਡਰਾਮਿਆਂ ਵਿੱਚ ਕੰਮ ਕੀਤਾ ਹੈ ਅਤੇ ਇਸ ਫਿਲਮ ਵਿੱਚ ਸੀਨੀਅਰ ਕਲਾਕਾਰਾਂ ਨਾਲ ਕੰਮ ਕਰਕੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਇਸ ਮੌਕੇ ਤੇ ਫਿਲਮ ਦੇ ਹੀਰੋ ਦਿਲਪ੍ਰੀਤ ਢਿੱਲੋਂ ਨੇ ਆਪਣਾ ਗੀਤ ਸੁਣਾ ਕੇ ਦਰਸ਼ਕਾਂ ਨੂੰ ਫਿਲਮ ਦੇਖਣ ਦੀ ਅਪੀਲ ਕੀਤੀ। ਇਸ ਮੌਕੇ ਤੇ ਫਿਲਮ ਦੇ ਬਾਕੀ ਸਾਥੀ ਕਲਾਕਾਰ ਵੀ ਮੌਜੂਦ ਸਨ।
ਬਹੁਤ ਨਿਊ ਹੈ ਇਸ ਇੰਡਸਟਰੀ 'ਚ ਐਂਡ I hope ਕਿ ਤੁਸੀਂ ਸਾਰੇ ਵੀ ਮੈਨੂੰ ਓਨਾ ਹੀ ਪਿਆਰ ਦਿਓਗੇ ਜਿੱਦਾਂ ਜਿੰਨਾ ਤੁਸੀਂ ਸਾਰਿਆਂ ਨੂੰ ਦਿੱਤਾ, ਮੇਰੀ ਪੂਰੀ ਟੀਮ ਨੂੰ ਦਿੱਤਾ। ਐਂਡ ਤੀਹ ਜੂਨ Great Sardar ਜਾ ਕੇ ਦੇਖਣੀ ਹੈ ਸਾਰਿਆਂ ਨੇ, only not only on thirty June but ਉਸ ਤੋਂ ਬਾਅਦ ਵੀ ਜਦੋਂ ਤੱਕ ਲੱਗੀ ਹੋਊਗੀ ਮੂਵੀ ਥੀਏਟਰ 'ਚ, ਤੁਸੀਂ ਸਾਰਿਆਂ ਨੇ ਜਾ ਕੇ ਵੇਖਣੀ ਹੈ।
Great Sardar ਨੂੰ ਬਣਾਉਣ ਦੇ ਵਿੱਚ ਇੱਕ ਬਹੁਤ ਵੱਡਾ ਮਕਸਦ ਹੈ ਔਰ ਮਕਸਦ ਇਹ ਹੈ ਕਿ ਅਸੀਂ ਦਿਖਾਉਣਾ ਚਾਹੁੰਦੇ ਸੀ ਕਿ ਸਿੰਘ, ਸਿੱਖ ਤੇ ਸਰਦਾਰ ਇਹ ਇੱਕ ਜਦ ਇਕੱਠੇ ਹੁੰਦੇ ਇੱਕ ਮੁੱਠੀ ਦੇ ਵਿੱਚ ਤਾਂ ਇੱਕ ਸੱਚਾ ਸੁੱਚਾ ਇਨਸਾਨ ਬਣਦਾ ਹੈ, ਖੁਦਾ ਦਾ ਬੰਦਾ ਬਣਦਾ ਹੈ ਔਰ ਉਹਨੂੰ ਗਾਹਾਂ ਪੀੜ੍ਹੀ ਤੋਂ ਪੀੜ੍ਹੀ ਲਿਜਾਣ ਵਾਲੇ ਬੰਦੇ, ਜਿਵੇਂ ਦਿਲਪ੍ਰੀਤ ਜੀ ਨੇ ਉਹ ਪੱਗ ਜਿਹੜੀ ਗਿਣੀ ਸੀ ਸਿੱਖ ਸਰਦਾਰ ਦੀ, ਤਾਂ ਇਹਨਾਂ ਨੇ ਚੱਕੀ। ਉਸ ਨੂੰ ਕੰਬਾਈਨ ਕਰਕੇ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਸਰਦਾਰ ਐਕਚੁਅਲੀ ਹੁੰਦੇ ਕੀ ਨੇ। ਸਰਦਾਰਾਂ ਨੂੰ ਇਕੱਲੇ ਸਿੱਖ ਨਾ ਸਮਝਣਾ, ਸਿੰਘ ਨਾ ਸਮਝਣਾ। ਸਰਦਾਰ ਹੁੰਦੇ ਨੇ ਜਿਹੜੇ ਕੌਮਾਂ ਦੇ ਸਰਦਾਰ ਹੁੰਦੇ ਨੇ, ਉਹ ਸਰਦਾਰ ਜਿਹੜੇ ਲੋਕਾਂ ਨੂੰ ਸਿੱਧੇ ਰਾਹ ਤੇ ਲੈ ਕੇ ਜਾਂਦੇ ਨੇ, ਉਹ ਕੋਈ ਵੀ ਹੋ ਸਕਦਾ। ਸੋ ਸਾਡੀ ਇਹ ਬੜੀ ਰੀਝ ਸੀ ਜਦ ਮੈਡਮ ਤੇਜੀ ਜੀ ਲਿਖ ਰਹੇ ਸੀ ਕਿ ਅਸੀਂ Great Sardar ਨੂੰ ਪ੍ਰੋਜੈਕਟ ਕਰੀਏ ਕਿ ਵਾਕਈ Great Sardar ਹੁੰਦਾ ਕੀ ਹੈ। ਉਹ ਪਗੜੀ ਵਾਲਾ ਵੀ ਹੋ ਸਕਦਾ, ਉਹ ਬਗੈਰ ਪਗੜੀ ਤੋਂ ਵੀ ਹੋ ਸਕਦਾ, ਉਹ ਕਿਸੇ ਵੀ ਧਰਮ ਦਾ ਹੋ ਸਕਦਾ, ਕਿਸੇ ਵੀ ਜਾਤ ਬਰਾਤੀ ਦਾ ਹੋ ਸਕਦਾ। ਸਿਰਫ ਉਹਦਾ ਇੱਕੋ ਹੀ ਮਕਸਦ ਹੈ ਕਿ ਉਹ ਬੰਦਿਆਂ ਨੂੰ ਸਿੱਧੇ ਰਾਹ ਪਾ ਸਕੇ।